ਜ਼ਿੰਮੇਵਾਰੀ ਕੋਈ ਨਹੀਂ ਜੀ। ਆ ਤਾਰ ਵੱਢ ਰਿਹਾ, ਚੈੱਕ ਕਰੋ ਗਾਇਸ। ਆ ਦੇਖੋ, ਆ ਕਰੰਟ ਵਾਲੀ ਤਾਰ
ਉੱਥੋਂ ਕਰੰਟ ਹੁੰਦਾ ਜਿੱਥੇ ਕੀਤੀ।
ਉਹ ਉੱਥੋਂ ਹੁੰਦਾ ਵਾਇਰਿੰਗ ਤੋਂ ਸਿੱਧੀ, ਉੱਥੋਂ ਕੋਈ ਬੰਦ ਵੀ ਕੋਈ ਨਹੀਂ ਸਪਲਾਈ।
ਹੈ, ਚੈੱਕ ਕਰੋ। ਅਸੀਂ ਕੋਈ ਗਰੰਟੀ ਨਹੀਂ ਲੈਂਦੇ ਆ
ਆ ਕੀਤਾ ਹੀ ਬਾਬਿਆਂ ਨੇ ਅਗਲਾ ਬਈ
ਉਂਗਲ ਨਾ ਲਾ ਲੈ ਵੀ ਅਗਰ ਬਾਪ ਉਹ ਇਹ ਕਿਹੜਾ ਬਟਨ ਤੇਰਾ ਕਹਿੰਦਾ ਮੈਂ ਸੋਚ ਤੇਰਾ।
ਬੰਦੇ ਦੀ। ਵਲੋਗ ਚੈੱਕ ਕਰੋ ਜੀ ਅੱਜ ਦਾ।
ਸੋਟੀ ਨੇੜੇ ਲਿਆਓ।
ਓਏ ਇਹਨਾਂ ਪੰਗੇ ਲੈ ਵੀ ਉਹ ਵੇਖੇ ਉਂਗਲਾਂ ਕਿੱਥੇ ਲੱਗੀ।
ਓਏ ਉਂਗਲ ਲਾਈ ਕੋ ਨਹੀਂ, ਚੈੱਕ ਕਰ ਕਿਹੜੀ ਥਾਂ ਤੇ ਆ।
ਡਿਪਲੋਮਾ ਕਾਹਦਾ ਕਰਦਾ? ਡਿਪਲੋਮਾ ਕਾਹਦਾ ਕਰਦਾ ਸ਼ੈਂਪੀ?
ਆ ਲੱਤ ਵੇਖ ਕੇ ਕਰੀ।
ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਮੁੰਡਾ, ਇੰਜੀਨੀਅਰਿੰਗ ਦਾ
ਇਲੈਕਟ੍ਰੀਕਲ
ਇਹ ਬੋਲਣਾ ਨਹੀਂ ਹੁੰਦਾ, ਇੰਜੀਨੀਅਰਿੰਗ ਬੋਲਣਾ ਨਹੀਂ ਹੁੰਦਾ।
ਮੁੰਡਾ ਆ ਕੀ ਕਰਦਾ ਵਿਚਾਰਾ।
ਇੰਜੀਨੀਅਰਿੰਗ।
ਦੇਖੋ ਜੀ, ਅੰਗਰੇਜ਼ੀ ਚ
ਇੱਕ ਤਾਂ ਬੰਦਿਆਂ ਦੇ ਘਰੇ
ਚੈੱਕ ਕਰੋ
ਮੁੰਡਾ ਕਾਫੀ ਕਮਜ਼ੋਰ ਹੈ।
ਪਲਾਸ ਵੀ ਮਰੇ ਨੇ, ਖੁੱਲਦੇ ਹੀ ਨਹੀਂ।
ਕੱਟਣੀ ਨਹੀਂ ਤਾਰ ਜਿਵੇਂ ਤੂੰ ਕਰਦਾ ਪਿਆ, ਛਿੱਲਣੀ ਪਤਾ ਕਿੱਥੋਂ ਹੁੰਦੀ ਹੈ?
ਜੇ ਆ ਮਰ ਮੁਰ ਗਿਆ ਕੋਈ ਗਰੰਟੀ ਨਹੀਂ। ਆ ਪੰਜ ਬੰਦੇ ਆ, ਕੋਈ ਇਹਨਾਂ
ਉਹ ਉਹ ਉਂਗਲ ਰੱਖੀ ਪਈ ਤੇ ਤਾਰ ਤੇ।
ਆ ਵੇ
ਪੰਜਾਂ ਬੰਦਿਆਂ ਚੋਂ ਕੋਈ ਗਰੰਟੀ ਨਹੀਂ ਲੈ ਰਿਹਾ।
ਕਰਤੀ ਹੋਈ ਕੰਮ ਜਾ ਮੂੰਹ ਨਾਲ ਛੇਲ ਲੈ ਫਿਰ ਕਹਿੰਦਾ।
ਚੈੱਕ ਕਰੋ ਗਾਇਸ,
ਐਵੇਂ ਚੁੱਪ ਓਏ।
ਮੂੰਹ ਨਾਲ। ਉਹ ਮੈਂ ਤੈਨੂੰ ਇੱਕ ਗੱਲ ਦੱਸਾਂ ਸ਼ੈਪੀ, ਉਹ ਤਾਰ ਛੱਡ, ਉਹ ਤਾਰ ਛੱਡ, ਮੈਂ ਤੈਨੂੰ ਦੱਸਾਂ ਇੱਕ ਸੌਖਾ ਤਰੀਕਾ ਦੱਸਾਂ ਤੈਨੂੰ।
ਚੈੱਕ ਕਰੀ, ਕਰੰਟ ਹੁੰਦਾ, ਚੈੱਕ ਕਰੀ। ਟੂ ਫੇਸ ਹੁੰਦਾ ਕਿ ਵਨ ਫੇਸ ਹੁੰਦਾ?
ਹੂੰ ਹੂੰ
ਤਾਰ ਛੱਡ, ਛੱਡ ਦੇ, ਛੱਡ ਦੇ।
ਉੱਥੇ ਨਾ ਟੋਚ ਲਾ ਨਿੱਕਾ ਜਿਹਾ, ਚੁੰਡੀ ਮਾਰ ਉਥੋਂ।
ਨਾ ਨਾ,
ਓਏ ਉਰਾ ਲੈਟ ਲਾ ਯਾਰ,
ਆ ਸਲਾਹ ਦੇ ਰਿਹਾ ਟੋਚ ਲਾਉਣ ਦੀ ਮਾੜੀ
ਗਗਨ,
ਉਰਾ ਯਾਰ ਲੈਟ ਲਾ ਉਰਾ ਨੇੜੇ ਆ।
ਜੀ, ਚੈੱਕ ਕਰੋ।
ਪਹਿਲਾਂ ਦੱਸ ਗਗਨ ਦੀ ਕਰੰਟ।